ਹੁਣ ਤੱਕ ਜਿਹੜੀ ਆਪ ਆਈ ਹੈ ਨਾ, ਕੰਮ ਤਾਂ ਚੰਗੇ ਕਰੇ।
congress ਨੂੰ ਵੋਟ ਪਾਵਾਂਗੇ ਵੀ ਇਹਨੇ ਮੋਦੀ ਨੇ ਤਾਂ ਨੁਕਸਾਨ ਹੀ ਕਰਿਆ ਲੋਕਾਂ ਦਾ ਜੀ।
ਕਿਹੜੀ ਪਾਰਟੀ ਪਸੰਦ ਹੈ?
akalidal ਵਾਲਾ congress ਜਾ ਰਿਹਾ, congress ਵਾਲਾ ਭਾਜਪਾ ਜਾ ਰਿਹਾ, ਭਾਜਪਾ ਵਾਲਾ ਕੋਈ ਇੱਧਰ ਨੂੰ ਆ ਰਿਹਾ।
ਮੈਂ ਤਾਂ ਸਾਰਾ ਸਾਰਾ ਆਟੇ ਨੂੰ ਇੱਕੋ ਲੱਗਦਾ ਸਾਰਾ ਸਾਰਾ ਹੀ।
ਪੰਜਾਬ ਚੋਂ 13 ਚੋਂ ਕਿੰਨੀਆਂ ਕੁ ਸੀਟਾਂ ਲੈ ਜੂਗੀ?
13 ਚੋਂ ਮੇਰੇ ਖਿਆਲ 6-7 ਤਾਂ ਲੈ ਹੀ ਜਾਣਗੇ।
ਲੈ ਜਾਣਗੇ ਜੀ, ਪੰਜ ਚਾਰ ਸੀਟਾਂ ਤਾਂ ਲੈ ਕੇ ਜਾਣਗੇ ਜੀ ਇਹ।
ਮੈਂ ਤਾਂ ਉਮੀਦ ਆ ਵੀ ਇਹ 12 ਲੈਣਗੇ, ਇੱਕ ਅੱਧੀ ਜਾਊਗੀ ਉੱਧਰ ਜੇਗੀ।
ਮੁੜ ਕੇ ਆਉਂਦੇ ਨੇ ਲੀਡਰ, ਜਿਵੇਂ ਮਤਲਬ ਡਾਕਟਰ ਅਮਰ ਸਿੰਘ ਇੱਥੋਂ ਐਮਪੀ ਸੀਗੇ, ਆਏ ਨੇ ਕਦੇ?
ਜਾਣੀ ਕਿ ਭਾਜਪਾ ਵਾਲਾ ਤਾਂ ਆਉਂਦਾ ਨਹੀਂ ਹੈਗਾ ਕੋਈ। ਹਾਂ, ਉਹਨੂੰ ਅਸੀਂ ਪਿੰਡਾਂ 'ਚ ਵੜਨ ਵੀ ਨਹੀਂ ਦੇਣਾ ਹੈਗਾ।
ਪਾਰਟੀਆਂ ਦਾ ਮੈਂ ਹੁਣ ਤੱਕ ਦੇਖ ਲਿਆ, 50 55 ਸਾਲ ਦੀ ਉਮਰ ਹੋ ਗਈ, ਕੋਈ ਪਾਰਟੀ ਚੱਜ ਦੀ ਨਹੀਂ ਹੈਗੀ। ਕਿਸੇ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਅਸੀਂ ਤਾਂ ਬਾਈਕਾਟ ਤੱਕ।
ਲੋਕ ਸਭਾ ਚੋਣਾਂ 2024 ਦਾ ਐਲਾਨ ਹੋ ਚੁੱਕਿਆ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ। ਪਿੰਡ ਫਤਿਹਪੁਰ ਰਾਈਆਂ 'ਚ ਪਹੁੰਚੇ ਹਾਂ। ਬਹੁਤ ਸਾਰੇ ਨੌਜਵਾਨ, ਬਜ਼ੁਰਗ ਜਾਂ ਹੋਰ ਲੋਕ ਸਾਨੂੰ ਇੱਥੇ ਸੱਥ ਵਿੱਚ ਨਜ਼ਰ ਆਏ। ਗੱਲਬਾਤ ਕਰਾਂਗੇ ਸਿੱਧੀ ਕਿ ਕਿਹੜੀ ਪਾਰਟੀ ਪਸੰਦ ਹੈ। ਕੀ ਨਾਮ ਹੈ ਵੀਰੇ?
ਮੇਰਾ ਨਾਂ ਜੀ ਗੁਰਮੀਤ ਸਿੰਘ।
ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਹੋਰ ਵੀ ਚਲੋ ਆਜ਼ਾਦ ਹੁੰਦਾ ਕੋਈ ਹੋਰ ਲੜ ਰਹੇ ਨੇ ਚੋਣਾਂ, ਸਿਮਰਨਜੀਤ ਮਾਨ ਵੀ। ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਦਾ ਜੀ ਕੋਈ ਵੀ ਨਹੀਂ ਪਸੰਦ।
ਇਹ ਕਿਉਂ, ਨਾਰਾਜ਼ਗੀ ਕਿਉਂ ਹੈ?
ਨਾਰਾਜ਼ਗੀ ਇਸ ਗੱਲ ਦੀ ਵੀ ਸਾਰੀਆਂ ਪਾਰਟੀਆਂ ਆਪਣੇ ਲਈ ਸਿਰਫ ਕਰ ਰਹੀਆਂ ਨੇ, ਲੋਕਾਂ ਨਾਲ ਉਹਨਾਂ ਨੂੰ ਕੋਈ ਨਹੀਂ ਮਤਲਬ ਹੈਗਾ। akalidal ਵਾਲਾ congress ਜਾ ਰਿਹਾ, congress ਵਾਲਾ ਭਾਜਪਾ ਜਾ ਰਿਹਾ, ਭਾਜਪਾ ਵਾਲਾ ਕੋਈ ਇੱਧਰ ਨੂੰ ਆ ਰਿਹਾ।
ਅੱਛਾ।
ਠੀਕ ਹੈ ਜੀ, ਇੱਥੇ ਮਤਲਬ ਲੋਕਾਂ ਦੀ ਤਕਲੀਫ ਕਿਸੇ ਨੂੰ ਨਹੀਂ ਹੈਗੀ ਵੀ ਲੋਕ ਦੁਖੀ ਨੇ।
ਲੀਡਰ ਦਲ ਬਦਲੀਆਂ ਕਰ ਰਹੇ ਨੇ।
ਬਦਲੀਆਂ ਕਰ ਰਹੇ ਨੇ। ਹੁਣ ਜਿੱਦਾਂ ਆਪ ਦੀ ਸਰਕਾਰ ਆ, ਹੁਣ ਇਹਦੇ 'ਚ ਕੋਈ ਕਾਂਗਰਸੀ ਇਹਦੇ ਵਿੱਚ ਆ ਗਏ ਨੇ, ਬਹੁਤ ਲਾ ਲਓ ਕਈ ਆਏ ਨੇ। ਇੱਕ ਹੁਸ਼ਿਆਰਪੁਰ ਤੋਂ ਵੀ ਮੇਰੇ ਖਿਆਲ 'ਚ ਕੋਈ ਆਇਆ ਹੈ।
ਡਾਕਟਰ ਰਾਜਕੁਮਾਰ।
ਹਾਂਜੀ ਹਾਂਜੀ, ਇਹ ਫਿਰ ਇਹੀ ਚੀਜ਼ਾਂ ਨੇ ਨਾ।
ਇਹ ਮਤਲਬ ਫਿਰ ਤੁਸੀਂ ਮੰਨਦੇ ਹੋ ਵੀ ਲੀਡਰ ਆਪਣੀ ਕੁਰਸੀ ਜਾਂ ਆਪਣੀਆਂ ਸਹੂਲਤਾਂ ਦੇਖਦੇ ਨੇ, ਲੋਕਾਂ ਵੱਲ ਕੋਈ ਧਿਆਨ ਨਹੀਂ?
ਨਹੀਂ ਨਹੀਂ ਜੀ, ਲੋਕਾਂ ਵੱਲ ਕੋਈ ਧਿਆਨ ਨਹੀਂ ਇਹਨਾਂ ਦਾ। ਇਹ ਸਿਰਫ ਆਪਣੀ ਹੀ ਹੈ ਵੀ ਸਾਡੇ ਜਿਹੜੇ ਖਜ਼ਾਨੇ ਆ ਇਹ ਹੋਰ ਵਧਣ, ਲੋਕਾਂ ਸਿਰ ਜਿਹੜਾ ਭਾਰ ਪਿਆ ਇਹਨਾਂ ਦਾ ਕੋਈ ਪਰਵਾਹ ਨਹੀਂ ਇਹਨਾਂ ਨੂੰ ਜੀ।
ਇਹ ਆਪ ਪਾਰਟੀਆਂ ਬਦਲ ਲੈਂਦੇ ਨੇ, ਮਤਲਬ ਪਿੰਡਾਂ ਦੇ ਵਿੱਚ ਜਿਹੜੇ ਪਾਰਟੀਬਾਜ਼ੀ ਹੁੰਦੀ ਹੈ ਨਾ, ਉੱਥੇ ਲੋਕ ਲੜੀ ਜਾਂਦੇ ਆ, ਇਹ ਵੀ ਮੰਨਦੇ ਹੋ?
ਬਿਲਕੁਲ ਜੀ, ਇਹ ਵਿੱਚੋਂ ਸਾਰੇ ਆਪ ਇਕੱਠੇ ਨੇ ਤੇ ਲੋਕਾਂ ਨੂੰ ਲੜਾਉਂਦੇ ਨੇ ਤੇ ਉਹਦਾ ਫਾਇਦਾ ਚੱਕਦੇ ਨੇ ਲੋਕਾਂ ਨੂੰ ਲੜਾ ਕੇ, ਤੇ ਜਾਣੀ ਕਿ ਇਹਨਾਂ ਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ, ਇਹਨਾਂ ਨੂੰ ਸਿਰਫ ਆਪਣੇ ਤੱਕ ਮਤਲਬ ਹੈ ਜੀ।
ਠੀਕ ਹੈ।
ਕੋਈ ਕਾਂਗਰਸੀ ਆ, ਅਕਾਲੀ ਆ, ਭਾਜਪਾ ਵਾਲਾ, ਝਾੜੂ ਵਾਲਾ।
ਠੀਕ ਹੈ।
ਝਾੜੂ ਤੋਂ ਬਹੁਤ ਉਮੀਦਾਂ ਸੀ ਲੋਕਾਂ ਨੂੰ, ਪਰ ਲੋਕੀ ਹੁਣ ਕਹਿੰਦੇ ਵੀ ਝਾੜੂ ਨਾਲ ਵੀ ਨਹੀਂ ਗੱਲ ਬਣੀ।
ਠੀਕ ਹੈ।
ਹਾਂਜੀ।
ਫਿਰ ਕੀ ਲੱਗਦਾ ਵੀ ਜਿਵੇਂ 13 ਸੀਟਾਂ ਨੇ ਪੰਜਾਬ ਦੇ ਵਿੱਚ, ਵੀ ਫਿਰ ਰਲਮਾ ਮਿਲਮਾ ਜਿਹਾ ਹਿਸਾਬ ਜਿਹਾ ਕਿ ਕੋਈ ਅੱਗੇ ਪਿੱਛੇ ਵੀ ਹੈਗਾ ਸਿਸਟਮ?
ਰਲਮਾ ਮਿਲਮਾ ਹੀ ਲੱਗਦਾ ਐਤਕੀ ਦਾ ਜੀ। ਹੁਣ ਕਾਂਗਰਸੀ ਕਹਿੰਦੇ ਅਸੀਂ ਜਿੱਤਾਂਗੇ ਇੱਥੋਂ, akalidal ਕਹਿੰਦੇ ਅਸੀਂ ਜਿੱਤਾਂਗੇ, ਤੇ ਚਲੋ ਝਾੜੂ ਵਾਲੇ ਤਾਂ ਕਹਿੰਦੇ ਵੀ ਅਸੀਂ ਤਾਂ ਸਾਰੀਆਂ ਜਿੱਤਾਂਗੇ।
ਠੀਕ ਹੈ।
ਹਾਂਜੀ।
ਚਲੋ ਇਹ ਪਾਰਟੀਆਂ ਵੀ ਦੱਸ ਦਿਓ, ਤੁਸੀਂ ਪਿਛਲੀਆਂ ਵੀ ਦੇਖੀਆਂ ਨੇ ਤੇ 2 ਸਾਲਾਂ ਤੋਂ ਆਮ ਆਦਮੀ ਪਾਰਟੀ ਵੀ ਦੇਖ ਰਹੇ ਹੋ, ਕੰਮਾਂ ਕਾਰਾਂ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਕੋਈ ਬਦਲਾਅ ਹੈ ਜਾਂ ਨਹੀਂ?
ਬਦਲਾਅ ਥੋੜ੍ਹਾ ਬਹੁਤ ਆਇਆ ਇਸ ਵਾਰ, ਜਿੱਦਾਂ ਝਾੜੂ ਦੀ ਸਰਕਾਰ ਆਈ ਹੈ, ਥੋੜ੍ਹਾ ਜਿਹਾ ਬਦਲਾਵ ਹੈਗਾ ਵੀ ਅਫਸਰਾਂ ਨੂੰ ਥੋੜ੍ਹਾ ਜਿਹਾ ਕੰਮ ਕਰਨ ਲੱਗੇ ਡਰ ਲੱਗਦਾ। ਅੱਗੇ ਰਿਸ਼ਵਤਖੋਰੀ ਜਿੱਦਾਂ ਚੱਲਦੀ ਸੀ, ਹੁਣ ਅਫਸਰ ਥੋੜ੍ਹਾ ਡਰਦੇ ਨੇ ਇਸ ਚੀਜ਼ ਤੋਂ। ਹਾਂਜੀ,
ਧੰਨਵਾਦ। ਕੀ ਨਾਮ ਹੈ ਬਾਬਾ ਜੀ?
ਮੇਰਾ ਰਾਮ ਕਿਸ਼ਨ ਹੈ ਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਫਿਰ?
ਪਸੰਦ ਸਾਰੀਆਂ ਪਸੰਦ ਆ ਜੀ। ਨਾ ਜੀ, ਆਪਾਂ ਨਾ ਇੰਨੀ ਗੱਲ ਕਰੀਏ ਨਾ ਆਪਣੇ ਗਾਹਾਂ ਕਰੇ ਨਾ, ਬਸ ਠੀਕ ਹੈ।
ਕੀ ਨਾਮ ਹੈ ਅੰਕਲ ਜੀ?
ਸ਼ਿਵਚਰਨ ਸਿੰਘ।
ਠੀਕ ਹੈ। ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਠੀਕ ਲੱਗੀ ਹੈ?
ਸਾਨੂੰ ਤਾਂ ਝਾੜੂ ਹੀ ਠੀਕ ਲੱਗਿਆ ਜੀ।
ਉਹ ਕਿਉਂ?
ਝਾੜੂ ਨੇ ਜਣੀ ਚਲੋ ਠੀਕ ਹੈ ਵੀ ਅਫਸਰਸ਼ਾਹੀ ਜਿੰਨਾ ਵੀ ਹੈ ਪਿੰਡਾਂ ਜਾ ਕੇ ਗੱਲਬਾਤ ਕਰਦੇ ਆ, ਸੁਣਦੇ ਆ, ਕੰਮ ਕਰਦੇ ਆ।
ਠੀਕ ਹੈ।
ਤੇ ਹੋਰ ਕਹਿਣ ਨੂੰ ਤਾਂ ਹੁਣ ਚਿੱਕੜ ਤਾਂ ਇਹਨਾਂ ਤੇ ਸੁੱਟੀ ਜਾਂਦੇ ਨੇ ਸਾਰੇ ਹੀ।
ਠੀਕ ਹੈ।
ਕੋਈ ਵੀ ਇਹਨਾਂ ਨੂੰ ਠੀਕ ਨਹੀਂ ਸਮਝਦਾ ਕਿ ਉਹਨਾਂ ਨੇ ਝਾੜੂ ਨਾਲ ਸਾਰੇ ਹੀ ਸਾਫ਼ ਕਰਤੇ ਨਾ, congress ਵੀ ਕਰਤੀ, ਅਕਾਲੀ ਵੀ ਕਰਤੇ।
ਅੱਛਾ, ਪੰਜਾਬ 'ਚੋਂ ਕਿੰਨੀਆਂ ਸੀਟਾਂ ਲੈ ਜਾਣਗੇ?
ਦੇਖੋ ਹੁਣ ਅਸੀਂ ਤਾਂ ਪਾਵਾਂਗੇ ਵੋਟ ਤਾਂ ਝਾੜੂ ਨੂੰ ਹੀ।
ਨਹੀਂ, ਤੁਹਾਨੂੰ ਕੀ ਲੱਗਦਾ ਕਿ 13 ਚੋਂ ਕਿੰਨੀਆਂ ਲੈ ਜਾਣਗੇ ਫਿਰ ਇਹ?
ਦੇਖੋ ਹੁਣ ਇਹ ਤਾਂ ਕੋਈ ਪਤਾ ਨਹੀਂ ਲੱਗਦਾ, ਪਰ ਇਹ ਜ਼ਿਆਦਾ ਹੀ ਲੈ ਜਾਣਗੇ ਤਕਰੀਬਨ। ਹਾਂਜੀ,
ਧੰਨਵਾਦ। ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਜੀ।
ਪੰਜਾਬ ਦੇ ਵਿੱਚ ਚਾਰ ਮੁੱਖ ਪਾਰਟੀਆਂ ਨੇ, ਕਿਹੜੀ ਠੀਕ ਲੱਗਦੀ ਹੈ ਵੀ ਦੇਖਿਆ ਤੁਸੀਂ ਸਾਰੀਆਂ ਨੇ?
ਹਾਲੇ ਕੋਈ ਨਹੀਂ ਜੀ ਪਤਾ, ਆਪਣਾ ਤਾਂ ਪਾਰਟੀ ਨਹੀਂ, ਬੰਦੇ ਕੋ ਉੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ ਹੈ। ਹਾਲੇ ਇਹਨਾਂ ਦਾ ਕੋਈ ਆਪਣਾ ਹੀ ਨਹੀਂ ਕੋਈ ਸਟੈਂਡ ਹੈਗਾ ਇਹਨਾਂ ਦਾ। ਅਸੀਂ ਹੁਣ ਕੀ ਕਹਿ ਸਕਦੇ ਇਹਨਾਂ ਬਾਰੇ?
ਮਤਲਬ ਉੱਪਰਲੇ ਇੱਧਰ ਉੱਧਰ ਹੋ ਰਹੇ ਨੇ, ਉੱਪਰ ਵਾਲਿਆਂ ਦਾ ਸਟੈਂਡ ਨਹੀਂ ਹੈਗਾ ਵੀ ਤੁਸੀਂ ਵੀ ਕਨਫਿਊਜ਼ ਹੋ ਵੀ ਕਿੱਧਰ ਜਾਈਏ।
ਦੇਖ ਰਹੇ ਆ ਵੀ ਕਿੱਧਰ ਨੂੰ ਜਾਈਏ, ਸਾਡੇ ਜੋ ਲੀਡਰ ਅਸੀਂ ਕਿਹਨੂੰ ਵੋਟ ਪਾਈਏ, ਕੋਈ ਉੱਧਰ ਨੂੰ ਜਾ ਰਿਹਾ, ਕੋਈ congress 'ਚ, ਕੋਈ ਅਕਾਲੀ 'ਚ, ਕੋਈ ਭਾਜਪਾ 'ਚ। ਦੇਖੋ ਅਸੀਂ ਤਾਂ ਹੁਣ ਕੋਈ ਸਾਡਾ
ਤੁਸੀਂ ਮੰਨਦੇ ਹੋ ਵੀ ਫਿਰ ਪਾਰਟੀਆਂ ਦਾ ਨੁਕਸਾਨ ਹੋ ਰਿਹਾ?
ਪਾਰਟੀਆਂ ਦੇ ਵੀ ਹੋ ਰਿਹਾ। ਅਸੀਂ ਤਾਂ ਹੁਣ ਜਾਣੀ ਕਿ ਕਿਸਾਨ ਯੂਨੀਅਨ ਵਾਲੇ ਦੇਖਦੇ ਹਾਂ, ਸ਼ਾਇਦ ਇਹਨਾਂ ਦਾ ਬਾਈਕਾਟ ਹੀ ਕਰੀਏ ਸਾਰਿਆਂ ਦਾ, ਕੋਈ ਸਾਡੀ ਮਦਦ ਤਾਂ ਨਹੀਂ ਕਰੀ ਇਹਨੇ ਕਿਸੇ ਨੇ।
ਕਿਸਾਨਾਂ ਦੀਆਂ ਮੰਗਾਂ ਜਾਂ ਕਿਸਾਨਾਂ ਨੂੰ ਵੱਧ ਸਹੂਲਤਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ ਮਿਲੀਆਂ ਨੇ ਜਾਂ ਨਰਿੰਦਰ ਮੋਦੀ ਦੀ ਸਰਕਾਰ 'ਚ?
ਸਾਨੂੰ ਜੀ ਜਾਣੀ ਕਿ ਮਨਮੋਹਨ ਸਿੰਘ ਦੀ ਸਰਕਾਰ 'ਚ ਹੀ ਮਿਲੇ। ਮੋਦੀ ਦੇ ਨਾਲ ਹੁਣ ਤੁਸੀਂ ਦੇਖ ਲਓ ਵੀ ਸਾਡਾ ਮੱਕੂ ਬੰਨਿਆ ਪਏ ਨੇ।
10 ਸਾਲ ਹੁਣ ਨਰਿੰਦਰ ਮੋਦੀ ਨੂੰ ਵੀ ਹੋ ਗਏ, ਉੱਪਰ ਲੱਗਦਾ ਵੀ ਬਦਲਾਅ ਹੋਣਾ ਚਾਹੀਦਾ ਤੇ ਤੁਹਾਨੂੰ ਹੁੰਦਾ ਨਜ਼ਰ ਆ ਰਿਹਾ ਜਾਂ ਉਵੇਂ ਚੱਲੂ ਫਿਰ ਕੰਮ?
ਹੋਣਾ ਚਾਹੀਦਾ ਹੀ ਬਦਲਾਅ, ਇਹ ਮੋਦੀ ਆ ਜਾਣੀ ਕਿ ਹਟਣਾ ਚਾਹੀਦਾ ਹੁਣ। ਚਾਹੇ ਹੋਰ ਕੋਈ ਪਾਰਟੀ ਆਵੇ, congress ਆ ਜਾਵੇ, ਕੋਈ ਮਰਜ਼ੀ ਆ ਜਾਵੇ, ਅਸੀਂ ਕਹਿ ਨਹੀਂ ਸਕਦੇ ਜਾਣੀ ਕਿ ਵੀ ਇਹ ਮੋਦੀ ਆ ਜਾਣੀ ਕਿ ਪਿੱਛੇ ਹਟਣਾ ਚਾਹੀਦਾ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਪਾਰਟੀਆਂ ਬਦਲਦੇ ਹੋ ਹਨਾ, congress ਵਾਲੇ ਵੀ ਬਾਲੇ ਕੈਪਟਨ ਅਮਰਿੰਦਰ, ਸੁਨੀਲ ਜਾਖੜ ਉੱਧਰ ਨੂੰ ਚਲੇ ਗਏ ਸੀ BJP 'ਚ, ਹੁਣ ਵੋਟਾਂ ਲੈਣ ਆਉਣਗੇ BJP, ਉਹਨਾਂ ਨੂੰ ਲੈ ਕੇ ਤੁਹਾਡੀ ਕੀ ਤਿਆਰੀ ਹੈ BJP ਵਾਲਿਆਂ ਨੂੰ?
ਨਹੀਂ, ਅਸੀਂ ਤਾਂ ਜੀ ਵਿਰੋਧ ਕਰਾਂਗੇ।
ਪਿੰਡ 'ਚ?
ਪਿੰਡ 'ਚ ਵਿਰੋਧ ਕਰਾਂਗੇ। ਹੋ ਵੀ ਰਿਹਾ ਆਲੇ ਦੁਆਲੇ ਦੇਖਦੇ ਆ ਤੁਸੀਂ, ਅਸੀਂ ਵਿਰੋਧ ਕਰਾਂਗੇ ਉਹਨਾਂ ਦਾ।
ਮੁਸ਼ਕਲਾਂ ਵਧਾਉਂਗੇ ਉਹਨਾਂ ਦੀਆਂ?
ਹਾਂਜੀ ਹਾਂਜੀ, ਮੁਸ਼ਕਲਾਂ ਵਧਾਉਂਗੇ।
ਕੀ ਨਾਮ ਹੈ ਭਾਜੀ?
ਹਰਵਿੰਦਰ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਠੀਕ ਲੱਗੀ ਹੈ? ਤੁਸੀਂ ਪਿਛਲੀਆਂ ਵੀ ਦੇਖੀਆਂ ਨੇ, ਆ ਵੀ ਦੇਖ ਰਹੇ ਹੋ, ਕੋਈ ਫਰਕ ਲੱਗਿਆ ਜਾਂ ਨਹੀਂ?
ਕੋਈ ਫਰਕ ਨਹੀਂ ਹੈ, ਪਾਰਟੀਆਂ ਸਾਰੀਆਂ ਇਹਨਾਂ ਦੀਆਂ ਆਪਣੀਆਂ ਘਰ ਦੀਆਂ ਨੇ, ਇਹ ਘਰ ਦੇ ਰਿਸ਼ਤੇਦਾਰ ਨੇ, ਕਿਸੇ ਦੇ ਚਾਚਾ ਵਿਆਹਿਆ ਹੋਇਆ, ਕਿਸੇ ਦੇ ਕੁੜਮ ਵਿਆਹਿਆ ਹੋਇਆ, ਸਾਰੇ ਇਕੱਠੇ ਖਾਂਦੇ ਆ ਔਰ ਸਾਡਾ ਪਬਲਿਕ ਦਾ, ਕਿਸਾਨਾਂ ਦਾ ਸਾਡਾ ਬੇਵਕੂਫ ਬਣਾ ਕੇ ਵੋਟਾਂ ਲੈ ਜਾਂਦੇ ਆ।
ਬਸ।
ਮੁੜ ਕੇ ਆਉਂਦੇ ਨੇ ਲੀਡਰ, ਜਿਵੇਂ ਮਤਲਬ ਡਾਕਟਰ ਅਮਰ ਸਿੰਘ ਇੱਥੋਂ MP ਸੀਗੇ, ਆਏ ਨੇ ਕਦੇ?
ਪਿੱਛੇ ਜੇ ਹੁਣ ਆ ਕੇ ਗਏ ਸੀਗੇ, ਲੇਕਿਨ ਪਹਿਲਾਂ ਤਾਂ ਅਸੀਂ ਤੁਹਾਨੂੰ ਜਾਣ ਪਛਾਣ ਵੀ ਨਹੀਂ ਸੀ, ਕਦੇ ਦੇਖੇ ਵੀ ਨਹੀਂ ਸੀ, ਸ਼ਕਲ ਵੀ ਨਹੀਂ ਦੇਖੀ ਹੈਗੀ। ਹਾਂਜੀ, ਬਿਲਕੁਲ ਵੀ ਨਹੀਂ ਆਏ ਹੈਗੇ।
ਹਰਿੰਦਰ ਸਿੰਘ ਖਾਲਸਾ ਆਏ ਸੀ?
ਨਹੀਂ ਨਹੀਂ, ਵੋਟਾਂ ਲੈ ਜਾਂਦੇ ਜੀ, ਮੁੜ ਕੇ ਕੋਈ ਨਹੀਂ ਆਉਂਦਾ।
ਵੋਟਾਂ ਲੈ ਜਾਂਦਾ, ਆਉਂਦਾ ਕੋਈ ਨਹੀਂ ਹੈ।
ਅੱਛਾ,
ਇਹ ਸਾਰੀਆਂ ਮਤਲਬ ਕਿ ਇਹਨਾਂ ਦੀਆਂ ਆਪਸ ਗੱਲਾਂ ਬਾਤਾਂ ਸਾਂਝੀਆਂ ਨੇ ਸਭ ਦੀਆਂ, ਇੱਕੋ ਨੇ।
ਵੋਟਾਂ ਤੋਂ ਪਹਿਲਾਂ ਹੀ ਆਉਂਦੇ ਆ।
ਐਤਕੀ ਕੀ ਲੱਗ ਰਿਹਾ ਵੀ 13 ਚੋਂ ਕੀ ਬਣ ਰਿਹਾ ਪੰਜਾਬ ਦੇ ਵਿੱਚ?
13 ਤੋਂ ਜੀ ਰਲਵਾਂ ਮਿਲਵਾਂ ਹੀ ਹੋਊਗਾ, ਕਿਸੇ ਦੀ ਸਰਕਾਰ ਨਹੀਂ ਬਣ ਸਕਦੀ ਹੈਗੀ। ਇਹ ਤਾਂ ਮਤਲਬ ਕਿ ਘਿਓ ਖਿਚੜੀ ਵਾਲਾ ਕੰਮ ਆ।
ਟੌਪ 2 ਕਿਹੜੀਆਂ ਲੱਗ ਰਹੀਆਂ ਨੇ ਪੰਜਾਬ ਚੋਂ?
ਕੋਈ ਟੌਪ ਨਹੀਂ ਹੈ ਜੀ, ਸਭ ਝੂਠੀਆਂ ਪਾਰਟੀਆਂ ਨੇ, ਵਾਅਦੇ ਕਰ ਦਿੰਦੀਆਂ। ਕਿਸਾਨ ਉੱਥੇ ਬੈਠੇ, ਪਹਿਲਾਂ ਦਿੱਲੀ ਬੈਠੇ ਰਹੇ, ਹੁਣ ਇੱਥੇ ਬੈਠੇ ਸ਼ੰਭੂ। ਕੋਈ ਹੱਲ ਨਹੀਂ ਕੱਢਿਆ ਕਿਸੇ ਨੇ, ਕਿਸੇ ਪਾਰਟੀ ਨੇ ਨਹੀਂ ਕਿਹਾ। ਤੇ ਇੱਥੋਂ ਤੱਕ ਵੀ ਕਿੰਨੇ ਮੁੰਡੇ ਸਾਡੇ ਮਰ ਗਏ ਕਿਸਾਨਾਂ ਦੇ। ਕਦੇ ਸਾਡੀ ਆ ਸਰਕਾਰ ਜਿਹੜੀ ਮਾਨ ਸਾਹਿਬ ਦੀ ਹੈਗੀ ਆ, ਕਦੇ ਇਹਨਾਂ ਨੇ ਨਹੀਂ ਕਿਹਾ ਹੈਗਾ ਵੀ ਜਾ ਕੇ ਵੀ ਚਲੋ ਭਾਈ ਤੁਸੀਂ ਪਿੱਛੇ ਹਟ ਜਾਓ, ਫੌਜ ਨੂੰ ਕਿਹਾ ਹੋਵੇ ਵੀ ਮਾੜਾ ਮੋਟਾ ਪੰਜਾਬ ਪੁਲਿਸ ਜਾਂ ਪ੍ਰਸ਼ਾਸਨ ਕੋਈ ਹੈਲਪ ਕਰੇ ਉਹਨਾਂ ਦੀ, ਕਿਸੇ ਨੇ ਕੁਛ ਨਹੀਂ ਮਦਦ ਕੀਤੀ ਹੈਗੀ।
Sukhbirbadal ਕਹਿ ਰਹੇ ਨੇ ਵੀ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ BJP ਵਾਲਿਆਂ ਨੇ ਵੀ, ਭਗਵੰਤ ਮਾਨ ਵੀ ਵਿੱਚ ਆ, ਕਹਿੰਦੇ ਤੁਸੀਂ ਪਿੰਡਾਂ 'ਚ ਨਾ ਆਉਣ ਦਿਓ ਦੂਜੀਆਂ ਪਾਰਟੀਆਂ ਨੂੰ, ਕਹਿੰਦੇ ਪੰਥ ਨੂੰ ਬਚਾਓ।
ਤੇ ਪੰਥ ਨੂੰ ਇਕੱਲਾ Sukhbirbadal ਥੋੜ੍ਹਾ ਬਚਾ ਸਕਦਾ ਹੈ। ਪੰਥ ਨੂੰ ਤਾਂ ਰਲ ਮਿਲ ਕੇ ਸਾਰਾ ਗੁਰੂ ਘਰ ਦਾ ਪੰਥ ਹੈ, ਇਕੱਲੇ ਬਾਦਲ ਦਾ ਤਾਂ ਹੈ ਨਹੀਂ, ਸਾਡਾ ਵੀ ਵਿੱਚ ਹਿੱਸਾ ਯੋਗਦਾਨ ਆ ਬਜ਼ੁਰਗਾਂ ਦਾ ਵੀ।
ਨਾ ਪੰਥ ਨੂੰ ਕਾਹਦਾ ਖਤਰਾ ਹੈਗਾ?
ਪੰਥ ਨੂੰ ਕੋਈ ਖਤਰਾ ਨਹੀਂ ਹੈ, ਪੰਥ ਕੋਲ ਬਥੇਰੇ ਪੈਸੇ ਪਏ ਨੇ।
ਪੰਜਾਬ 'ਚ ਆਉਣ ਦੀ ਲੋੜ ਹੈਗੀ ਆ ਹੁਣ ਜਿਵੇਂ ਬਚਾ ਰਹੇ ਨੇ akalidal ਵਾਲੇ?
ਕਿਹਨੂੰ ਜੀ? ਨਹੀਂ, ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਕੋਈ ਮਤਲਬ ਕਿ ਕੋਈ ਪਾਰਟੀ ਹੈ ਉਹ ਨਹੀਂ ਚੱਜ ਦੀ ਹੈਗੀ। ਕਹਿਣ ਦਾ ਮਤਲਬ ਇਹ ਹੈਗਾ ਸਭ ਸਾਲੇ ਝੂਠੇ ਹੀ ਨੇ।
ਸਾਰੇ ਦੇਖ ਲਏ ਫਿਰ ਮਤਲਬ
ਨਾ ਸਾਰਿਆਂ ਨੂੰ ਵਰਤ ਕੇ ਦੇਖ ਲਿਆ, ਇਕੱਲੇ ਇਕੱਲੇ ਨੂੰ ਵੋਟਾਂ ਵੀ ਪਾ ਕੇ ਦੇਖ ਲਈਆਂ। ਵੋਟਾਂ ਵੇਲੇ ਹੋਰ ਆ, ਜਾਂ ਕੰਮ ਕਰਾਉਣ ਜਾਂਦੇ ਆ ਫਿਰ ਮੁੜ ਕੇ ਜੀ ਫੋਨ ਨਹੀਂ ਚੱਕਦੇ, ਫਿਰ ਕੋਈ ਗੱਲ ਨਹੀਂ ਕਰਦੇ ਹੈਗੇ ਵੀ ਹਾਂ ਠੀਕ ਆ।
ਤੁਸੀਂ ਮਤਲਬ ਨਵੀਂ ਵੀ ਦੇਖ ਲਈ ਹੈ ਨਾ, ਪਹਿਲਾਂ ਨਹੀਂ ਦੇਖਿਆ ਸੀ, ਨਵੀਂ ਪਾਰਟੀ ਵੀ 2 ਸਾਲਾਂ ਤੋਂ ਦੇਖ ਰਹੇ ਹੋ। ਜਿਵੇਂ ਮਤਲਬ ਕੋਈ ਨਵਾਂ ਉੱਠਦਾ, ਜਿਵੇਂ ਲੱਖੇ ਸਿਧਾਣੇ ਹੁਣੀ ਉੱਠ ਰਹੇ ਨੇ, ਜੇ ਕੋਈ ਅੰਮ੍ਰਿਤਪਾਲ ਵੀ ਮੰਨ ਲਓ ਇੱਧਰ ਨੂੰ ਆ ਜਾਂਦਾ, ਕੋਈ ਹੋਰ ਨਵਾਂ ਉੱਠਦਾ, ਫਿਰ ਤੁਸੀਂ ਵਿਸ਼ਵਾਸ ਕਰਦੇ ਹੋ ਉਹਨਾਂ ਤੇ?
ਹਾਂ ਬਿਲਕੁਲ, ਅਸੀਂ ਅੰਮ੍ਰਿਤਪਾਲ 'ਤੇ ਵਿਸ਼ਵਾਸ ਕਰਦੇ ਹਾਂ। ਜੇ ਅੰਮ੍ਰਿਤਪਾਲ ਆਉਂਦਾ ਅਸੀਂ ਉਹਨੂੰ ਜਿਤਾਉਂਦੇ, ਠੀਕ ਹੈ।
ਠੀਕ ਹੈ,
ਜਿਵੇਂ ਸਿਮਰਨਜੀਤ ਮਾਨ ਸਾਹਿਬ ਜਿੱਤੇ ਆ ਪਿੱਛੇ ਸੰਗਰੂਰ ਤੋਂ, ਪਹਿਲਾਂ ਵੀ ਉਹਨਾਂ ਨੇ ਜਦ ਜੇਲ੍ਹ 'ਚ ਸੀਗੇ ਉਸ ਟਾਈਮ ਉਹ ਜਿੱਤੇ ਸੀ, ਬੀਬੀ ਬਿਮਲ ਕੌਰ ਖਾਲਸਾ ਜਿੱਤੀ ਸੀ ਉਸ ਟਾਈਮ ਵੀ, ਮਤਲਬ ਕਿ ਠੀਕ ਸੀ।
7 ਸੀਟਾਂ ਜਿੱਤੀਆਂ ਸੀ।
ਅਤੇ ਹੁਣ ਅੰਮ੍ਰਿਤਪਾਲ ਜੇ ਉੱਥੋਂ ਪੰਜਾਬ ਛੱਡ ਕੇ ਡਬਰੂ ਕਿੱਥੇ ਵਿਚਾਰੇ ਨੂੰ ਬੰਦ ਕੀਤਾ ਵਾ ਕਿ ਪੰਜਾਬ ਵਿੱਚ ਖਤਰਾ ਹੋਇਆ ਵਾ ਉਹਨਾਂ ਨੂੰ। ਹਿੰਦੂ ਜੋ ਵੀ ਹੈਗਾ, ਹਿੰਦੂ ਨੂੰ ਕੋਈ ਖਤਰਾ ਨਹੀਂ ਹੈ। ਸਾਡੇ ਨਾਲ ਇਹਨਾਂ ਦੀ ਨਾਰਾਜ਼ਗੀ ਆ ਵੀ ਇਹਨਾਂ ਦੇ ਪੱਗਾਂ ਕਿਉਂ ਬੰਨੀਆਂ ਵੀਆਂ, ਦਾੜ੍ਹੀਆਂ ਕਿਉਂ ਰੱਖੀਆਂ ਵੀਆਂ, ਸਿੱਖ ਕਿਉਂ ਆ ਇਹ, ਬਸ ਸਿੱਖਾਂ ਨਾਲ ਨਫ਼ਰਤ ਹੈ ਸਾਡੀ ਸਰਕਾਰ ਨੂੰ, ਹੋਰ ਅਸੀਂ ਕਿਸੇ ਨੂੰ ਕੁਛ ਮਾੜਾ ਚੰਗਾ ਨਹੀਂ ਬੋਲਦੇ।
ਅੰਕਲ ਜੀ, ਕੀ ਨਾਮ ਹੈ ਜੀ?
ਗੁਰਜਿੰਦਰ ਸਿੰਘ ਆ ਜੀ ਨਾਮ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਲੱਗੀ ਹੁਣ ਤੱਕ?
ਹੁਣ ਤੱਕ ਜਿਹੜੀ ਆਪ ਆਈ ਹੈ ਨੇ ਕੰਮ ਤਾਂ ਚੰਗੇ ਕਰੇ ਆ ਜਿਹੜੇ ਹੁਣ ਆਇਆ, ਜਿਵੇਂ ਸਾਡੀਆਂ ਆਪਣਾ ਲਾਈਟ ਆਉਂਦੀ ਆ, ਲਾਈਟ ਵਧੀਆ ਆਉਂਦੀ ਆ। ਅੱਗੇ 2 ਘੰਟੇ ਲਾਈਟ ਆਉਂਦੀ ਸੀਗੀ, ਨਹੀਂ ਤੀ ਆਉਂਦੀ, ਹੁਣ ਵਧੀਆ ਲਾਈਟ ਆ ਰਹੀ ਹੈ। ਇਹ ਬਾਕੀ ਆਮ ਆਦਮੀ ਪਾਰਟੀ ਨੇ ਚੰਗਾ ਕੰਮ ਕਰਿਆ।
13 ਚੋਂ ਕਿੰਨੀਆਂ ਸੀਟਾਂ ਲੈ ਜਾਣਗੇ?
13 ਚੋਂ ਮੇਰੇ ਖਿਆਲ 6-7 ਤਾਂ ਲੈ ਹੀ ਜਾਣਗੇ ਆਪਣੀ ਇਹ।
ਬਾਕੀ ਫਿਰ
ਬਾਕੀ ਫਿਰ ਟੁੱਟਵੇਂ ਜੇ ਆਉਣਗੇ, ਕੋਈ ਹੋਰ ਆ ਸਕਦਾ, ਜਾਣੀ ਕਿ ਭਾਜਪਾ ਵਾਲਾ ਤਾਂ ਆਉਂਦਾ ਨਹੀਂ ਹੈਗਾ ਕੋਈ।
ਅੱਛਾ,
ਹਾਂ, ਉਹਨੂੰ ਅਸੀਂ ਪਿੰਡਾਂ 'ਚ ਵੜਨ ਵੀ ਨਹੀਂ ਦੇਣਾ ਹੈਗਾ।
congress ਤੇ akalidal ਰਹਿ ਗਏ, ਉਹਨਾਂ ਨੂੰ ਦੇ ਦਿਓ ਫਿਰ ਮਾੜੀਆਂ ਮੋਟੀਆਂ।
congress ਵਾਲੇ ਆਉਣਗੇ, ਅਕਾਲੀ ਕੂਲੀਆਂ ਨੂੰ ਵੀ ਨਹੀਂ ਆਉਣੀ ਹੈਗੀ ਸੀਟਾਂ ਨਾ।
ਕੋਈ ਨਹੀਂ ਆਉਂਦੀ।
ਅਕਾਲੀਆਂ ਨੇ ਵੀ 15 ਸਾਲ ਰਾਜ ਕਰਿਆ, ਬਣਾਇਆ ਬਣਾਇਆ ਕੁਛ ਨਹੀਂ ਸਾਡਾ। Sukhbirbadal ਨੇ ਆਪਣਾ ਘਰ ਹੀ ਭਰਿਆ, ਹੋਰ ਕੁਛ ਨਹੀਂ ਕਰਿਆ ਜੀ ਉਹਨਾਂ ਨੇ।
parkashsinghbadal ਨੇ ਕਰਿਆ ਸੀ ਕੁਛ
ਪਹਿਲਾਂ? ਹਾਂ, ਉਹਨਾਂ ਨੇ ਕਰਿਆ ਸੀਗਾ ਪਹਿਲਾਂ parkashsinghbadal ਨੇ, ਤੇ ਮੁੜ ਕੇ Sukhbirbadal ਆ ਗਏ ਤਾਂ ਭਾਈ ਹਿੱਸੇ ਹੀ ਪਾਉਂਦਾ ਰਿਹਾ, ਹੋਰ ਤਾਂ ਕੁਛ ਨਹੀਂ ਕਰਿਆ ਇਹਨੇ।
ਧੰਨਵਾਦ।
ਹਾਂਜੀ।
ਕੀ ਨਾਮ ਹੈ ਵੀਰ ਜੀ?
ਹਰਜਿੰਦਰ ਸਿੰਘ ਜੀ।
13 ਸੀਟਾਂ ਨੇ ਪੰਜਾਬ ਦੇ ਵਿੱਚ, ਮਾਹੌਲ ਜਿਹਾ ਕੀ ਲੱਗ ਰਿਹਾ ਵੀ 13 ਤੋਂ ਵੱਧ ਕਿਹੜੀ ਪਾਰਟੀ ਲੈ ਜੂਗੀ?
ਹਾਲੇ ਕੋਈ ਪਤਾ ਨਹੀਂ ਜਾ ਕੇ, ਅਸੀਂ ਤਾਂ ਇਹ ਕਹਿੰਦੇ ਆ ਜਾ ਕੇ ਵੀ ਕਿਸੇ ਪਾਰਟੀ ਨੇ ਕੁਛ ਨਹੀਂ ਕਿਸੇ ਦਾ ਕਰਿਆ ਹੈਗਾ ਹੁਣ ਤੱਕ। ਆਮ ਪਾਰਟੀ ਵੀ ਆ ਗਈ, ਇਹਨੇ ਵੀ ਕੱਖ ਨਹੀਂ ਕਰਿਆ ਹੈਗਾ ਕਿਸੇ ਦਾ ਜਾ ਕੇ, ਨਾ ਸਾਡਾ ਕੁਛ ਇੱਥੇ ਨੇ ਬਣਾਇਆ। ਅੱਜ ਤਾਂ ਬਾਦਲ ਸਾਹਿਬ ਸੀ ਪਹਿਲਾਂ, ਉਹਨਾਂ ਨੇ ਵਧੀਆ ਚੰਗੇ ਕੰਮ ਕੀਤੇ ਆ ਲੋਕਾਂ ਵਾਸਤੇ ਇੱਥੇ ਵੀ ਬਾਦਲ ਸਾਹਿਬ ਆ। ਅਸੀਂ ਤਾਂ ਜੇ ਹੁਣ ਹੋਇਆ ਬਈ congress ਨੂੰ ਵੋਟ ਪਾਵਾਂਗੇ ਵੀ ਇਹਨੇ ਮੋਦੀ ਨੇ ਤਾਂ ਨੁਕਸਾਨ ਹੀ ਕਰਿਆ ਲੋਕਾਂ ਦਾ ਜੀ ਜਾ ਕੇ।
congress ਪਸੰਦ ਆ ਤੁਹਾਨੂੰ? ਮਤਲਬ ਪੰਜਾਬ ਚੋਂ 13 ਚੋਂ ਕਿੰਨੀਆਂ ਕੁ ਸੀਟਾਂ ਲੈ ਜੂਗੀ?
ਲੈ ਜਾਣਗੇ ਜੀ, 5-4 ਸੀਟਾਂ ਤਾਂ ਲੈ ਕੇ ਜਾਣਗੇ ਜੀ ਇਹ। ਹਾਂਜੀ, ਹੋਰ ਤਾਂ ਕੁਛ ਹੈ। ਹਾਂ,
ਮਤਲਬ ਜਿਹੜੇ ਪਾਰਟੀਆਂ ਛੱਡ ਕੇ ਜਾ ਰਹੇ ਨੇ congress ਦੇ ਵਿੱਚੋਂ ਜਾਂ ਹੋਰ ਪਾਰਟੀਆਂ ਇੱਧਰ ਉੱਧਰ ਜਾ ਰਹੇ ਨੇ ਲੀਡਰ, ਫਿਰ ਕਿਵੇਂ ਦੇਖਦੇ ਹੋ ਉਹਨਾਂ ਨੂੰ ਵੀ ਠੀਕ ਆ ਰਹੇ ਨੇ ਉਹ, ਡਰ ਹੈ, ਪੈਸਿਆਂ ਦਾ ਚੱਕਰ ਹੈ, ਕੀ ਚੱਕਰ ਹੈ?
ਪਤਾ ਨਹੀਂ ਇਹਨਾਂ ਦਾ ਜਾ ਕੇ ਆਪਸ ਵਿੱਚ ਉੱਧਰ ਉੱਧਰ ਭੱਜੇ ਫਿਰੀ ਜਾਂਦੇ ਆ, ਕੋਈ BJP ਜਾਂਦਾ ਜਾ ਕੇ ਵੀ ਮੋਦੀ ਦੇ ਨਾਲ ਰਲ ਜਾਈਏ ਵੀ ਸਾਡੇ ਵੀ ਈਡੀ ਦੀ ਡਰ ਉਹਨਾਂ ਨੂੰ ਜਾ ਕੇ ਵੀ ਸਾਡੇ ਈਡੀ ਦੀ ਰੇਡ ਨਾ ਪੈ ਜੇ ਜਾਂ ਕੁਛ ਨਾ ਹੋ ਜੇ, ਉਹ ਤਾਂ ਇੱਥੇ BJP 'ਚ ਜਾ ਰਹੇ ਆ ਜੀ।
ਨਹੀਂ ਨਹੀਂ ਨਹੀਂ, ਡਰ ਆ, ਇਹ ਵੀ ਆ
ਵੀ ਇੱਕ ਹੀ ਆ ਜੀ ਜਾ ਕੇ ਇੱਥੇ, ਹੋਰ ਕੁਛ ਨਹੀਂ ਕਿਸੇ ਨੇ ਕਰਿਆ ਹੈਗਾ ਜਾ ਕੇ, ਆਪਾਂ ਤਾਂ ਇਹ ਕਹਿੰਦੇ ਜੀ।
ਅੰਦਰ ਖਾਤੇ ਸਾਰੇ ਇੱਕੋ ਆ ਇਹ।
ਧੰਨਵਾਦ ਜੀ। ਕੀ ਨਾਮ ਅੰਕਲ ਜੀ?
ਜਗਦੀਸ਼ ਸਿੰਘ ਹੈ ਜੀ।
ਕਿਹੜੀ ਪਾਰਟੀ ਪਸੰਦ ਹੈ?
ਪਾਰਟੀਆਂ ਤਾਂ ਮੈਂ ਹੁਣ ਤੱਕ ਦੇਖ ਲਿਆ, 50-55 ਸਾਲ ਦੀ ਉਮਰ ਹੋ ਗਈ, ਕੋਈ ਪਾਰਟੀ ਚੱਜ ਦੀ ਨਹੀਂ ਹੈਗੀ, ਕਿਸੇ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ। ਅਸੀਂ ਤਾਂ ਬਾਈਕਾਟ ਤੱਕ ਆ।
ਸਾਰਿਆਂ ਤੋਂ ਨਾਰਾਜ਼ ਹੋ?
ਸਾਰਿਆਂ ਤੋਂ ਹੀ ਨਾਰਾਜ਼ ਹਾਂ। ਇੱਕ ਐਤਕੀ ਜਿਹੜਾ ਆਪਣਾ ਭਗਵੰਤ ਮਾਨ ਆ, ਇਹਨੇ ਇੱਕ ਬਿਜਲੀ ਫ੍ਰੀ ਕਰੀ ਆ, ਇਹ 'ਤੇ ਥੋੜ੍ਹਾ ਜਿਹਾ ਸਾਨੂੰ ਐਡਵਾਂਟੇਜ ਹੈਗੀ।
ਹੋਰ ਕਿਹੜਾ ਕੰਮ ਲੱਗਦਾ ਵੀ ਇਹਨਾਂ ਨੇ ਠੀਕ ਕਰਿਆ ਹੁਣ ਤੱਕ?
ਹੋਰ ਤਾਂ ਲਾਲਚਾਂ ਵਾਲੇ ਕੰਮ ਆ, ਕੋਈ ਫਾਇਦਾ ਨਹੀਂ ਉਹਨਾਂ ਦਾ। ਹਜ਼ਾਰ ਹਜ਼ੂਰ ਰੁਪਈਆ ਲੇਡੀਜ਼ ਨੂੰ ਕਿਹਾ ਤਾਂ ਕੋਈ ਨਹੀਂ ਕਰਿਆ ਇਹਨਾਂ ਨੇ, ਬਸ ਇੱਕ ਬਿਜਲੀ ਦਾ ਹੀ ਕੰਮ ਕਰਿਆ ਚੱਜ ਦਾ।
ਨਹੀਂ, ਫ੍ਰੀ ਵਾਲੀਆਂ ਸਹੂਲਤਾਂ ਚਾਹੀਦੀਆਂ ਨੇ ਕਿ ਕੋਈ ਹੋਰ ਤੁਹਾਨੂੰ ਚਾਹੀਦਾ ਵੀ ਮਤਲਬ ਕੋਈ ਜਿਵੇਂ ਰੁਜ਼ਗਾਰ ਚਾਹੀਦਾ ਜਾਂ ਹੋਰ ਸਮੱਸਿਆ ਹੱਲ ਹੋਣੀ ਚਾਹੀਦੀ ਹੈ?
ਜਿਹੜੀ ਇਹ ਸਹੂਲਤ ਦਿੰਦੇ ਆ ਫ੍ਰੀ ਵਾਲੀ, ਇਹ ਬੇਕਾਰ ਆ, ਇਹ ਨਹੀਂ ਮਿਲਣੀ ਚਾਹੀਦੀ। ਕੋਈ ਕੰਮ ਪਰ ਨਹੀਂ ਜਾਂਦਾ, ਵਿਹਲੇ ਖਾਂਦੇ ਆ, ਕਣਕਾਂ ਜਿਹੜੇ ਆਟੇ ਮਿਲਦੇ ਆ ਫ੍ਰੀ ਲੈ ਕੇ ਖਾ ਲੈਂਦੇ ਆ, ਕੰਮਾਂ ਪਰ ਜਾਂਦੇ ਨਹੀਂ ਹੈ।
ਉਹ ਕਹਿੰਦੇ ਨੇ ਵੀ ਇਹ ਵੀ ਘੱਟ ਹੈ ਨਾ, ਵੀ ਜਿਵੇਂ ਤੁਸੀਂ ਕਿਹਾ ਆਟਾ ਦਾਲ ਵੀ ਮਿਲ ਰਿਹਾ ਹੈ, ਬਿਜਲੀ ਵੀ ਮੁਫਤ ਹੈ, ਲੇਡੀਜ਼ ਦਾ ਬੱਸ ਕਿਰਾਇਆ ਮੁਫਤ ਹੈ, 1000 ਰੁਪਈਆ ਅੱਗੇ ਦੇਣ ਦੀ ਗੱਲ ਕਹਿ ਰਹੇ ਨੇ। ਤੇ ਉਧਰ ਰਾਹੁਲ ਗਾਂਧੀ ਨੇ ਕਿਹਾ ਵੀ ਜੇ ਸਾਡੀ ਸਰਕਾਰ ਬਣਦੀ ਹੈ ਤਾਂ 1 ਲੱਖ ਰੁਪਈਆ ਸਾਲ ਦਾ ਦੇਵਾਂਗੇ ਨਾ, ਨਰਿੰਦਰ ਮੋਦੀ 15 ਲੱਖ ਕਹਿੰਦਾ ਸੀਗਾ ਖਾਤਿਆਂ 'ਚ ਪਾਵਾਂਗੇ। ਫਿਰ ਇਹ ਲਾਲਚ ਵਾਲੀਆਂ ਸਹੂਲਤਾਂ ਕਿਉਂ ਦਿੰਦੇ ਨੇ ਜਾਂ ਲੋਕ ਚਾਹੁੰਦੇ ਨੇ?
ਇਹ ਲੈਣੀਆਂ ਨਹੀਂ ਚਾਹੀਦੀਆਂ, ਇਹ ਗਲਤ ਆ। ਦੇਣੀਆਂ ਵੀ ਨਹੀਂ ਚਾਹੀਦੀਆਂ ਅਤੇ ਲੈਣੀਆਂ ਵੀ ਨਹੀਂ ਚਾਹੀਦੀਆਂ। ਕੰਮ ਕਰੋ, ਆਪਣੇ ਹੱਥ ਦੀ ਮਿਹਨਤ ਕਰੋ, ਪੈਸੇ ਕਮਾਓ ਆਪਣੇ ਜੋ ਪਰਿਵਾਰ ਲਈ, ਠੀਕ ਕੰਮ ਕਰੋ।
ਚਲੋ ਲੀਡਰਾਂ ਨੇ ਤਾਂ ਵੋਟ ਲੈਣੀ ਹੁੰਦੀ ਹੈ ਨਾ ਝਾਂਸਾ ਦੇ ਕੇ, ਪਰ ਲੋਕ ਚਾਹੁੰਦੇ ਨੇ ਵੀ ਸਾਨੂੰ ਫ੍ਰੀ ਵਾਲੀਆਂ ਸਹੂਲਤਾਂ ਮਿਲਣ। ਤੁਸੀਂ ਸਾਰੇ ਬੈਠੇ ਹੋ।
ਲੋਕ ਤਾਂ ਸਾਰੇ ਚਾਹੁੰਦੇ ਆ ਜੀ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ, ਪਰ ਇਹ ਹੋਣਾ ਨਹੀਂ ਚਾਹੀਦਾ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਅੰਕਲ ਜੀ?
ਮੇਰਾ ਬਲਜੀਤ ਸਿੰਘ ਹੈ ਜੀ।
ਤੁਸੀਂ ਦੱਸ ਦਿਓ ਜਾਂਦੇ ਜਾਂਦੇ ਕਿਹੜੀ ਪਾਰਟੀ ਪਸੰਦ ਹੈ?
ਮੈਂ ਤਾਂ ਸਾਡੇ ਸਾਰੇ ਮਿਕਸ ਹੀ ਲੱਗਦੀ ਆ। ਮੈਂ ਤਾਂ ਸਾਰਾ ਸਾਰਾ ਆਟੇ 'ਚ ਲੂਣ ਇੱਕੋ ਲੱਗਦਾ ਸਾਰਾ ਸਾਰਾ ਹੀ। ਬਈ 5 ਸਾਲ ਬਾਅਦ ਹਰ ਕੇ ਕਹਿ ਦਿੰਦਾ ਇੱਕ MLA ਨਹੀਂ ਉਰੇ ਫਤਿਹਪੁਰ ਕਰਾਉਂਦਾ ਹੈਗਾ, ਹੋਰ ਕਿਸੇ ਨੂੰ ਕਹਿ ਸਕਦੇ ਆ।
ਚਾਰਾਂ ਨੂੰ ਵੋਟ ਪਾਉਂਗੇ?
ਨਾ ਪਾਉਂਦੇ ਤਾਂ ਨਹੀਂ, ਸੋਚ ਕੇ ਮੈਂ ਤਾਂ ਚਾਹੇ congress ਨੂੰ ਪਾ ਦੇਵਾਂ, ਵੱਖਰੀ ਗੱਲ ਆ, ਪਰ ਬਾਕੀ ਨੂੰ ਵੋਟ ਪਾਉਂਦਾ ਤਾਂ ਸਾਲਾ ਕੋਈ ਆਈਡੀਆ ਲੱਗਦਾ ਨਹੀਂ ਮੈਨੂੰ ਵੀ ਮਿਕਸ ਕੰਮ ਚੱਲ ਰਿਹਾ ਇੱਥੇ ਪੰਜਾਬ 'ਚ ਤਾਂ।
ਤੁਹਾਡੇ ਇੱਧਰ MLA ਵਗੈਰਾ ਜਾਂ MP ਆਉਂਦੇ ਨੇ?
ਸਾਡੇ ਤਾਂ ਆਏ ਨਹੀਂ।
MLA ਧੰਨਵਾਦ ਕਰਨ ਨਹੀਂ ਆਇਆ ਹੁਣ ਤੱਕ ਜੀ। MLA ਧੰਨਵਾਦ ਕਰਨ ਨਹੀਂ ਆਇਆ, 2 ਸਾਲ ਹੋ ਗਏ। ਤੇ MP ਹੈ ਜਿਹੜਾ ਅਮਰ ਸਿੰਘ, ਉਹ ਵੀ ਨਹੀਂ ਆਇਆ ਇੱਥੇ ਸਾਡੇ ਪਿੰਡ।
ਵੋਟਾਂ ਤੋਂ ਪਹਿਲਾਂ ਆਉਣਗੇ ਧੰਨਵਾਦ ਕਰਨ।
ਹਾਂ, ਵੋਟਾਂ ਦੇ ਟਾਈਮ ਇਹ ਉਦਘਾਟਨ ਕਰਨਗੇ ਜੋ ਕਰਨਗੇ, ਧੰਨਵਾਦ।
ਇਹਦਾ ਮਿਕਸ ਕੰਮ ਲੱਗਦਾ ਮੈਨੂੰ ਤਾਂ ਪੰਜਾਬ 'ਚ ਤਾਂ।
ਭਾਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ।
ਕਿਹੜੀ ਪਾਰਟੀ ਪਸੰਦ ਹੈ?
ਵਿਚਕਾਰ ਹੋਈ ਆਪਾਂ ਕਹਿ ਰਹੇ ਹਾਂ।
ਕੀ ਨਾਮ ਹੈ ਅੰਕਲ ਜੀ?
ਮੇਰਾ ਨਾਮ ਕੇਵਲ ਕ੍ਰਿਸ਼ਨ ਹੈ।
ਠੀਕ ਹੈ।
ਹਾਂ,
ਕੀ ਲੱਗਦਾ ਵੀ ਹੁਣ ਤੱਕ ਤੁਸੀਂ ਪਿਛਲੀਆਂ ਸਰਕਾਰਾਂ ਵੀ ਦੇਖਿਆ, ਹੁਣ ਵੀ ਦੇਖ ਰਹੇ ਹੋ ਨਵੀਂ ਪਾਰਟੀ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਠੀਕ ਲੱਗੀ ਹੈ? ਤੁਹਾਡੇ ਮਨ ਦੀ ਰਾਏ ਕੀ ਹੈ?
ਆਹ ਦੱਸੀ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ
ਹੈਂ? ਕੁਛ ਨਹੀਂ,
ਮਿਕਸ ਆ।
ਕੁਛ ਵੀ।
ਫਿਰ ਵੀ ਕੋਈ ਨਹੀਂ ਚੰਗੀ ਲੱਗੀ?
ਨੋ ਨੋ ਨੋ, ਆਪਾਂ ਨੂੰ ਤਾਂ ਸ਼ਾਮ ਦੀ ਪਾਰਟੀ ਵਧੀਆ ਲੱਗਦੀ ਹੈ।
ਸ਼ਾਮ ਦੀ ਕਿਹੜੀ?
ਹਾਂ, ਹੁਣ ਤਾਂ ਉਹੀ ਪਾਰਟੀ ਲੱਗਦੀ ਆ, ਤੇ ਹੋਰ ਤਾਂ ਕੋਈ ਪਾਰਟੀ ਵਧੀਆ ਕੋਈ ਹੁਣ ਤੱਕ ਲੱਗੀ।
ਟਾਈਮ ਹੋ ਗਿਆ ਤੁਹਾਡਾ ਫਿਰ।
ਚੱਲੇ ਆ ਬਸ, ਅਸੀਂ ਕਰਕੇ ਤਿਆਰ ਖੜੇ ਆ ਤੇ ਤਿਆਰ ਉਹੀ ਪਾਰਟੀ ਲੱਗਦੀ ਬਾ, ਬਾਕੀ ਤਾਂ ਤੁਹਾਡੇ ਬਕਵਾਸ ਹੈ।
ਗੱਲ ਉੱਥੇ ਆ ਕੇ ਮੁੱਕ ਗਈ ਨਾ ਫਿਰ। ਕਿਹੜੀ ਕਿਹੜੀ?
ਸ਼ਾਮ ਵਾਲੀ, ਸ਼ਾਮ ਵਾਲੀ ਬਸ, ਹੋਰ ਕੋਈ ਹੋਰ
ਅੱਛਾ, ਨਹੀਂ ਜਦੋਂ ਲੀਡਰ ਲਾਡਰ ਆਉਂਦੇ ਰਹਿੰਦੇ ਨੇ, ਉਹਨੂੰ ਕਹਿੰਦੇ ਵੀ ਸ਼ਾਮ ਵਾਲੀ ਪਾਰਟੀ।
ਕਿਆ ਕਰਾਉਣਾ ਉਹਨਾਂ ਤੋਂ, ਅਸੀਂ ਉੱਥੇ ਜਾ ਕੇ ਜਿਹੜਾ ਉਹ ਥੋੜ੍ਹੀ ਮਹਿੰਗੀ ਲੱਗਦੀ ਹੈ
ਉਹ ਘੁੱਟੀ ਘੁੱਟੀ ਲਾਣੀ ਹੁੰਦੀ ਹੈ।
ਅੱਛਾ,
ਤੇ ਇਹ ਸਸਤੀ ਕਰਾ ਦਿਓ ਫਿਰ ਠੀਕ ਹੈ।
ਉਹ ਵੀ ਮਹਿੰਗੀ ਕਰਤੀ ਇਹਨਾਂ ਨੇ।
ਆਟਾ ਉਟਾ ਮਹਿੰਗਾ ਹੋ ਜਾਵੇ ਕੋਈ ਚੱਕਰ ਨਹੀਂ ਹੈ, ਸਬਜ਼ੀ ਮਹਿੰਗੀ ਹੋ ਜਾਵੇ, ਇਹ ਦਾਰੂ ਸਸਤੀ ਹੋਣੀ ਚਾਹੀਦੀ ਹੈ ਜਿਹੜੀ ਸ਼ਾਮ ਨੂੰ
ਉਹ ਵੀ ਪਊਗਾ
ਪਿੱਛੇ ਜੇ ਇਹਨਾਂ ਨੇ ਕਰੀ ਵੀ ਸੀ,
ਗਲਾਸ ਕੜਕ ਔਰ ਕਸਰ ਕੱਢ ਦਿੱਤੀ ਹੈ 2-4 ਮਹੀਨਿਆਂ 'ਚ ਉਹਨਾਂ ਨੇ।
140 ਦਾ ਕਰਤਾ ਪਊਗਾ।
ਹੁਣ ਮਹਿੰਗੀ ਹੈ ਜੀ, ਸਸਤੀ ਆ?
ਬਹੁਤ ਮਹਿੰਗੀ ਆ, ਮਾੜਾ ਬੰਦਾ ਤਾਂ ਪੀ ਨਹੀਂ ਸਕਦਾ। ਜਿਹੜਾ ਕੋਈ ਕੋਲ ਚਾਰ ਪੈਸੇ ਆ ਉਹ ਵੀ ਪੀ ਸਕਦਾ, ਬਾਕੀ ਤਾਂ ਵਿਚਾਰਾ ਦੇਖੀ ਜਾਂਦਾ ਕਰਕੇ।
ਸਭ ਤੋਂ ਵੱਧ ਆਮਦਨ ਤੁਹਾਨੂੰ ਪਤਾ ਵੀ ਆਬਕਾਰੀ ਵਿਭਾਗ ਤੋਂ ਆ ਸਰਕਾਰ ਨੂੰ, ਪਰ ਫਿਰ ਵੀ ਨਹੀਂ ਸਸਤੀ।
ਇਹ ਮੈਨੂੰ ਦੱਸਣ ਦੀ ਯੋਗ ਨਹੀਂ, ਮੈਂ ਇਹ ਸਭ ਕੁਝ ਜਾਣਦਾ, ਮੈਂ ਮੁਲਾਜ਼ਮ ਬਹੁਤ ਕੁਝ ਜਾਣਦਾ, ਕਿੰਨੇ ਕਰੋੜ ਇਹਨਾਂ ਨੂੰ ਬਣਦਾ, ਪਰ ਇਹ ਬੇੜਾ ਗਰਕ ਹੋ ਗਿਆ ਵਾ ਇਹਨਾਂ ਦਾ।
ਮੁਲਾਜ਼ਮ ਹੈ ਵੀ।
ਇੰਨੀ ਇਨਕਮ ਹੋਣ ਦੇ ਵੰਡ ਲੈਂਦੇ ਨੇ ਆਪਸ ਵਿੱਚ ਹੀ। ਤੁਸੀਂ ਦੇਖ ਪੁੱਛਿਆ ਉਹਨਾਂ ਨੂੰ ਕਦੇ ਚੈਨਲ ਵਾਲਿਓ, ਉਹਨਾਂ ਨੂੰ ਪੁੱਛਿਆ ਵੀ 18 ਕਰੋੜ 10 ਹਜ਼ਾਰ ਰੁਪਇਆ ਪਰ ਮੰਥ ਦੀ ਇਨਕਮ ਹੈ ਐਕਸਾਈਜ਼ ਵਾਲਿਆਂ ਨੂੰ,
ਸੇਲ ਹੈ।
ਹਾਂਜੀ,
ਠੀਕ ਹੈ? ਕਦੇ ਕਿਸੇ ਨੇ ਪੁੱਛਿਆ ਉਹਨਾਂ ਨੂੰ ਕਿੱਥੇ ਪੈ ਗਏ, ਕਿਹੜੇ ਖਜ਼ਾਨੇ ਜਮ੍ਹਾਂ ਕਰਾਏ? ਨੋ।
ਇਹ ਸਰਕਾਰ ਨੂੰ ਪਤਾ ਨਹੀਂ ਹੁਣ।
ਉਹ ਫਿਰ ਆਹੀ ਤਾਂ ਗੱਲ ਹੈ। ਅਸੀਂ ਪਤਾ ਕੀ ਹੈ, ਗੁੱਸਾ ਵੀ ਨਹੀਂ ਕਰਨਾ। ਅਸੀਂ ਚੈਨਲ ਵਾਲੇ ਆ ਜਾਂਦੇ ਨੇ, ਸਭ ਨੂੰ ਪੁੱਛਦੇ ਨੇ, ਚਲੋ ਤੁਸੀਂ ਅੱਗੇ ਦੱਸਣਾ ਹੁੰਦਾ ਤੁਹਾਡਾ ਆਪਣਾ ਉਹ ਹੈਗਾ ਨਾ। ਚਲੋ ਮੈਂ ਵੀ ਪਬਲਿਕ ਰਿਲੇਸ਼ਨ 'ਚ ਰਿਟਾਇਰ ਹੋਇਆ, ਇਹੀ ਕੰਮ ਕਰਦਾ ਆਇਆ, ਪਰ ਕਹਿਣ ਦਾ ਮਤਲਬ ਇਹਦਾ ਕੋਈ ਫਾਇਦਾ ਨਹੀਂ ਹੈ। ਮੈਂ ਕੁਛ ਕਹਿਣਾ, ਉਹਨੇ ਕੁਛ ਕਹਿਣਾ।
ਮਤਲਬ ਤੁਹਾਨੂੰ ਗੜਬੜ ਲੱਗਦੀ ਹੈ, ਹੁੰਦੀ ਹੈ।
ਮੈਂ ਕਹਿੰਦਾ ਇਹ ਤਾਂ ਬੇੜਾ ਹੀ ਗਰਕ ਕਰ ਦਿੱਤਾ ਇਹਨੇ। ਗੜਬੜ ਤਾਂ ਇੱਕ ਪਾਸੇ ਰਹਿ ਗਈ, ਕਿਸੇ ਪਾਸੋਂ ਕੋਈ ਵੀ, ਚਾਹੇ ਪੈਸੇ ਵਾਲਾ ਬੰਦਾ ਜ਼ਿਮੀਂਦਾਰ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਕੋਈ ਖੁਸ਼ ਨਹੀਂ ਹੈ।
ਵੀਰੇ, ਮਤਲਬ ਜਿਹੜੀ ਦਿੱਲੀ 'ਚ ਪਾਲਿਸੀ ਲਾਗੂ ਕੀਤੀ ਸੀ ਹਨਾ, ਉਸੇ ਮਾਮਲੇ 'ਚ Arvindkejriwal ਹੋਣੀ ਅੰਦਰ ਨੇ ਤੇ ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ ਫਿਰ।
ਇਹ ਤਾਂ ਮੇਰੀ ਗੱਲ ਸੁਣੋ ਜੀ, ਇਹ ਤਾਂ ਵੱਡੀਆਂ ਸਰਕਾਰਾਂ ਦੀ ਗੱਲ, ਤਾਂ ਸ਼ਾਮ ਦੀ ਗੱਲ ਕਰਦੇ ਆ, ਸਿੱਧੀ ਗੱਲ।
ਕੀ ਨਾਮ ਆ ਬਾਈ?
ਮੇਰਾ ਨਾਮ ਮਹਿੰਦਰ ਸਿੰਘ ਹੈ।
ਕਿਹੜੇ ਚੰਗੇ ਲੱਗੇ?
ਮੈਂ ਤਾਂ ਆਮ ਪਾਰਟੀ ਵਾਲਾ ਚੰਗਾ ਲੱਗਿਆ।
ਉਹ ਕਾਹਤੋਂ?
ਉਹਨੇ ਭਗਵੰਤ ਮਾਨ ਨੇ ਦੇਖ ਕਿੰਨੇ ਕੰਮ ਕਰੇ ਆ। ਇੱਕ 300 ਯੂਨਿਟ ਸਭ ਦੀ ਮਾਫ ਕਰਤੀ। ਉਹ ਦੂਜੀ ਗੱਲ ਆ, ਜਿਹੜੇ MLA ਤੇ ਤਿੰਨ ਤਿੰਨ ਪੁਲਿਸ ਲੈਂਦੇ ਤੇ ਉਹਨਾਂ ਦੀ ਇੱਕ ਇੱਕ ਕਰਤੀ, ਉਹ ਬੜੀ ਵਧੀਆ ਕਰਿਆ ਉਹਨੇ। ਤੇ ਬਾਕੀ ਜਿਹੜੇ ਉਹ ਕਹਿੰਦਾ 2 ਸਾਲੇ ਹੋਏ ਆ ਤੇ ਬਾਕੀ ਅਗਲਾ ਸਮਾਂ ਦੇਖੋ ਕਿਆ ਹੁੰਦਾ।
13 ਚੋਂ ਕਿੰਨੀਆਂ ਸੀਟਾਂ ਲੈ ਜਾਣਗੇ ਫਿਰ?
ਮੈਂ ਤਾਂ ਉਮੀਦ ਆ ਵੀ ਇਹ 12 ਲੈਣਗੇ, ਇੱਕ ਅੱਧੀ ਜਾਊਗੀ ਉਧਰ ਜੇਗੀ ਤਾਂ, ਨਹੀਂ ਤਾਂ ਸਾਰੀਆਂ ਆਮ ਪਾਰਟੀ ਲਊ ਜਾਂ congress.
ਧੰਨਵਾਦ। ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ, ਸਮੱਸਿਆਵਾਂ ਦਾ ਵੀ ਜ਼ਿਕਰ ਕਰਿਆ, ਲੀਡਰਾਂ ਤੇ ਸਵਾਲ ਵੀ ਚੁੱਕੇ ਨੇ ਕਿ ਵੋਟਾਂ ਲੈਣ ਤੋਂ ਬਾਅਦ ਕੋਈ ਵੀ ਇਹਨਾਂ ਨੂੰ ਸ਼ਕਲ ਦਿਖਾਉਣ ਵੀ ਨਹੀਂ ਆਉਂਦਾ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi media, Fatehgarh Sahib.